ਸਰਦੀ ਸ਼ੁਰੂ ਹੁੰਦਿਆਂ ਹੀ ਜਿਵੇਂ ਭੈਣਾਂ ਦੀ ਢੂਈ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਚਾਹੇ ਗੋਡੇ ਦੁਖਣ ਲੱਗ ਜਾਂਦੇ ਆ। ਜਦੋਂ ਠੰਡ ਆ ਜਾਂਦੀ ਹੈ ਨਾ, ਫਿਰ ਜਿਹੜਾ ਪੁਰਾਣੇ ਤੋਂ ਪੁਰਾਣਾ ਦੁੱਖ ਉਹ ਵੀ ਬਾਹਰ ਨਿਕਲ ਕੇ ਆਉਂਦਾ ਵਾ, ਜੋੜਾਂ ਦੇ ਵਿੱਚ ਬੜੇ ਦਰਦ ਹੋਣ ਲੱਗ ਜਾਂਦੇ ਆ। ਤੇ ਉਹਨਾਂ ਦਰਦਾਂ ਨੂੰ ਤੇ ਢੂਈ ਦੇ ਦਰਦ ਨੂੰ ਜਮਾਂ ਖਤਮ ਕਰਨ ਵਾਸਤੇ ਅੱਜ ਵਾਲੀ ਆਪਾਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਬਹੁਤ ਹੀ ਜੜੀ ਬੂਟੀਆਂ ਪਾ ਕੇ ਆਪਾਂ ਪੰਜੀਰੀ ਇੱਕ ਤਿਆਰ ਕਰਾਂਗੇ, ਜਿਹਦੇ ਨਾਲ ਉਹ ਭੈਣਾਂ ਦੇ ਦਰਦ ਜਿਹੜੇ ਬਿਲਕੁਲ ਖਤਮ ਹੋ ਜਾਣਗੇ। ਜੇਕਰ ਤੁਹਾਨੂੰ ਲਕੋਰੀਆ ਦੀ ਪ੍ਰੋਬਲਮ ਆ, ਜੇਕਰ ਤੁਹਾਡੀ ਢੂਈ ਦੁਖਦੀ ਆ, ਕਮਰ ਦੀ ਜ਼ਿਆਦਾਤਰ ਤੁਹਾਨੂੰ ਪ੍ਰੋਬਲਮ ਰਹਿੰਦੀ ਆ, ਝੁਕਿਆ ਨਹੀਂ ਜਾਂਦਾ, ਤੇ ਤੁਸੀਂ ਇਹ ਜਿਹੜੀ ਪੰਜੀਰੀ ਬਣਾ ਕੇ ਖਾਓ ਤੇ ਬਿਲਕੁਲ ਠੀਕ ਠਾਕ ਹੋ ਜਾਓਗੇ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ, ਅੱਗੇ ਤੁਸੀਂ ਸਾਰਾ ਵੀਡੀਓ 'ਚ ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਸਰਦੀਆਂ ਸ਼ੁਰੂ ਹੋ ਗਈਆਂ ਤੇ ਕਈ ਭੈਣਾਂ ਦੀ ਡਿਮਾਂਡ ਆ ਰਹੀ ਸੀਗੀ ਕਿ ਮੈਡਮ ਤੁਸੀਂ ਪੰਜੀਰੀਆਂ ਕਦੋਂ ਸ਼ੁਰੂ ਕਰ ਰਹੇ ਹੋ, ਤੇ ਆਪਾਂ ਨੂੰ ਪਹਿਲਾ ਆਰਡਰ ਆਇਆ ਸੀਗਾ ਕਿ ਜਿਵੇਂ ਸਰਦੀਆਂ ਹੁਣ ਸ਼ੁਰੂ ਹੁੰਦਿਆਂ ਹੀ ਕਈ ਭੈਣਾਂ ਜਿਹੜੀਆਂ ਨਾ ਬਹੁਤੀਆਂ ਕਮਜ਼ੋਰ ਹੁੰਦੀਆਂ, ਉਹਨਾਂ ਦੀ ਜਿਹੜੀ ਕਮਰ 'ਚ ਦਰਦ ਰਹਿੰਦੀ ਹੈ। ਕਈ ਕਮਜ਼ੋਰ ਤਾਂ ਛੱਡੋ, ਫੈਟ ਵੀ ਬਹੁਤ ਹੁੰਦੀ ਹੈ, ਪਰ ਕਮਰ ਦੇ ਵਿੱਚ ਬਹੁਤ ਦਰਦ ਰਹਿੰਦਾ ਵਾ, ਕਮਰ ਤੋਂ ਝੁਕਿਆ ਨਹੀਂ ਜਾਂਦਾ, ਗੋਡਿਆਂ ਤੋਂ ਜਿਹੜਾ ਝੁਕਿਆ ਨਹੀਂ ਜਾਂਦਾ। ਬਹੁਤ ਜ਼ਿਆਦੀਆਂ ਭੈਣਾਂ ਇਸ ਚੀਜ਼ ਦੇ ਨਾਲ ਪ੍ਰੋਬਲਮ ਦੇ ਵਿੱਚ ਗ੍ਰਸਤ ਰਹਿੰਦੀਆਂ ਨੇ ਕਿ ਸਾਡੇ ਜਿਹੜੇ ਦਰਦ ਆ ਇਹ ਸਰਦੀਆਂ ਦੇ ਵਿੱਚ ਜਿਹੜੇ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਸਰਦੀ ਦੇ ਵਿੱਚ ਜੋੜਾਂ 'ਚ ਦਰਦ ਮਹਿਸੂਸ ਵੀ ਆਪਾਂ ਨੂੰ ਜ਼ਿਆਦਾ ਹੁੰਦਾ ਵਾ ਤੇ ਇੱਕ ਵਾਈ ਚੀਜ਼ਾਂ ਦੇ ਨਾਲ ਵੀ ਜ਼ਿਆਦਾ ਇਹ ਪ੍ਰੋਬਲਮ ਆ ਜਾਂਦੀ ਆ। ਉਹ ਜਿਹੜੀ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਇੱਕ ਸਪੈਸ਼ਲ ਭੈਣਾਂ ਵਾਸਤੇ ਪੰਜੀਰੀ, ਜਿਹੜੀ ਕਿ ਪੰਜੀਰੀ ਖਾ ਕੇ ਉਹਨਾਂ ਦਾ ਸਰੀਰ ਜਿਹੜਾ ਲੋਹੇ ਵਾਂਗੂ ਮਜ਼ਬੂਤ ਹੋ ਜਾਊਗਾ, ਜਿਹੜੀ ਕਮਰ ਦੀ ਦਰਦ ਆ ਉਹ ਛੂ ਮੰਤਰ ਹੋ ਜਾਣੀ ਹੈ। ਕਿਉਂਕਿ ਪੰਜੀਰੀ ਜਿਹੜੀ ਬਣਾਉਣ ਦਾ ਨਾ ਇੱਕ ਢੰਗ ਹੋਣਾ ਚਾਹੀਦਾ, ਉਹਦੇ ਵਿੱਚ ਜਿਹੜਾ ਜਿਹੜਾ ਆਪਾਂ ਸਮਾਨ ਪਾਉਣਾ ਵਾ ਉਹ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਘਰ ਬੈਠੇ ਬਣਾਉਣੀ ਹੈ ਪੰਜੀਰੀ ਤੇ ਜਿਹੜਾ ਜਿਹੜਾ ਆਪਾਂ ਸਮਾਨ ਜਿੱਦਾਂ ਜਿੱਦਾਂ ਦੱਸ ਰਹੇ ਹਾਂ ਉਹ ਤੁਸੀਂ ਸਾਰਾ ਨਾਲ ਲਿਖ ਲਿਓ। ਜੇਕਰ ਤੁਸੀਂ ਸਾਡੇ ਕੋਲ ਮੰਗਾਉਣੀ ਹੈ ਪੰਜੀਰੀ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਜੇਕਰ ਇਹ ਜਿਹੜਾ ਪੰਜੀਰੀ ਤੁਸੀਂ ਬਣਾਓਗੇ ਨਾ, ਜਿਵੇਂ ਜਿਵੇਂ ਅਸੀਂ ਦੱਸ ਰਹੇ ਹਾਂ, ਜੇਕਰ ਤੁਸੀਂ ਉੱਦਾਂ ਪੰਜੀਰੀ ਬਣਾਓਗੇ ਨਾ ਤੇ ਤੁਹਾਡਾ ਦਿਨਾਂ ਦੇ ਵਿੱਚ ਜਿਹੜਾ ਉਹ ਦਰਦ ਆ ਉਹ ਖਤਮ ਹੋ ਜਾਣਾ। ਇੱਕ ਇੱਕ ਦਵਾਈ ਬਣ ਜਾਂਦੀ ਹੈ, ਪੰਜੀਰੀ ਨਹੀਂ। ਪੰਜੀਰੀ ਆਪਾਂ ਵੈਸੇ ਸਵਾਦ ਵਾਸਤੇ ਬਹੁਤ ਖਾਂਦੇ ਆ, ਅਲਸੀ ਦੀ ਪੰਜੀਰੀ ਬਣਦੀ ਆ, ਛੋਲਿਆਂ ਦੀ ਪੰਜੀਰੀ ਬਣਦੀ ਆ, ਹਰ ਘਰ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੀ ਪੰਜੀਰੀ ਬਣਦੀ ਆ। ਪਰ ਇਹ ਜਿਹੜੀ ਪੰਜੀਰੀ ਆ ਇਹ ਇੱਕ ਦਵਾਈ ਰੂਪੀ ਆ, ਕਿਉਂਕਿ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬੱਚਾ ਆਉਂਦਾ ਸੀ ਨਾ ਤੇ ਉਦੋਂ ਪੁਰਾਣੀਆਂ ਬੀਬੀਆਂ ਨੂੰ ਘਰ ਦੇ ਵਿੱਚ ਸੱਦਿਆ ਜਾਂਦਾ ਸੀਗਾ ਵੀ ਸਾਡੀ ਨੂੰਹ ਦੇ ਚਾਹੇ ਸਾਡੀ ਬੇਟੀ ਦੇ ਬੱਚਾ ਹੋਇਆ ਵਾ, ਤੁਸੀਂ ਸਾਨੂੰ ਪੰਜੀਰੀ ਦਾ ਸਮਾਨ ਲਿਖਾਓ। ਅੱਜ ਕੱਲ ਜਿਹੜਾ ਵਾ ਪੰਜੀਰੀ ਆਪਾਂ ਪੰਸਾਰੀ ਕੋਲ ਜਾਂਦੇ, ਜਿੰਨਾ ਕੁ ਉਹਨਾਂ ਕੋਲ ਸਮਾਨ ਹੁੰਦਾ ਉਹ ਬਸ ਉਹ ਉਹਨਾਂ ਕੋਲ ਫੜਾ ਦਿੰਦੇ, ਲਓ ਜੀ ਇਹ ਪੰਜੀਰੀ ਦਾ ਸਮਾਨ। ਕੋਈ ਪੁਰਾਣਾ ਪੰਸਾਰੀ ਵਾਲਾ ਹੋਵੇ ਤੇ ਉਹ ਜਿਹੜਾ ਤੁਹਾਨੂੰ ਪੂਰਾ ਸਮਾਨ ਦਊਗਾ, ਅਦਰਵਾਈਜ਼ ਬਸ ਕਾਜੂ ਬਦਾਮ ਪਾ ਲਓ, ਫੁੱਲ ਮਖਾਣੇ ਪਾ ਲਓ, ਆਹ ਪਾ ਲਓ, ਇਹ ਪਾ ਲਓ, ਬਸ ਇਹੀ ਕਹਿਣਗੇ ਵੀ ਤੁਸੀਂ ਪੰਜੀਰੀ ਬਣਾ ਲਓ। ਪੰਜੀਰੀ ਜਿਹੜੀ ਪੁਰਾਣੀਆਂ ਦਾਈਆਂ ਮਾਈਆਂ ਬਣਾਉਂਦੀਆਂ ਹੁੰਦੀਆਂ ਸੀ ਨਾ, ਜਿਹੜਾ ਜਿਹੜਾ ਸਮਾਨ ਦੱਸਦੀਆਂ ਹੁੰਦੀਆਂ ਸੀਗਾ, ਜੇਕਰ ਉਹ ਇੱਕ ਵਾਰੀ ਬੱਚੇ ਵਾਲੀ ਮਾਂ ਖਾ ਲੈਂਦੀ ਸੀ ਤੇ ਬੱਚਾ ਵੀ ਸਵਸਥ ਰਹਿੰਦਾ ਸੀ ਤੇ ਮਾਂ ਨੂੰ ਵੀ ਕਦੀ ਜ਼ਿੰਦਗੀ ਭਰ ਜਿਹੜੀ ਪ੍ਰੋਬਲਮ ਨਹੀਂ ਹੁੰਦੀ। ਆਪਾਂ ਦੇਖ ਕੇ ਬੜੇ ਹੈਰਾਨ ਆ ਕਿ ਆਪਣੀਆਂ ਦਾਦੀਆਂ ਮਾਈਆਂ ਜਿਹੜੀਆਂ ਨਾ ਉਹ ਸੱਠ ਸੱਠ ਸੱਤਰ ਸੱਤਰ ਸਾਲ ਦੀਆਂ ਤੇ ਅੱਸੀ ਅੱਸੀ ਸਾਲ ਦੀਆਂ ਤੇ ਉਹਨਾਂ ਦੇ ਕਦੇ ਕਮਰ 'ਚ ਦਰਦ ਨਹੀਂ ਹੋਊਗਾ, ਨਿਗਾਹ ਵੀ ਉਹਨਾਂ ਦੀ ਬਹੁਤ ਵਧੀਆ ਰਹਿੰਦੀ ਆ, ਗੋਡੇ ਵੀ ਉਹਨਾਂ ਦੇ ਵਧੀਆ ਰਹਿੰਦੇ ਆ।
ਉਹ ਇਸੇ ਕਰਕੇ ਕਿ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਉਹ ਖੁਰਾਕਾਂ ਖਾਧੀਆਂ, ਉਹ ਦਵਾਈਆਂ ਪੰਜੀਰੀ ਰੂਪਰੀ ਖਾਧੀਆਂ ਸੀਗੀਆਂ, ਜਿਹੜੀ ਕਿ ਅੱਜ ਆਪਾਂ ਬਣਾਉਣ ਲੱਗੇ ਆ। ਇਹ ਪੰਜੀਰੀ ਖਾਸ ਕਰਕੇ ਭੈਣਾਂ ਵਾਸਤੇ ਆ। ਇਹਦੇ ਵਿੱਚ ਆਪਾਂ ਜਿਹੜਾ ਜਿਹੜਾ ਸਮਾਨ ਪਾ ਰਹੇ ਆ, ਉਹ ਆਪਾਂ ਸਾਰਾ ਤੁਹਾਨੂੰ ਦੱਸ ਦਿੰਨੇ ਆ। ਕੁਆਂਟੀਟੀ ਇਹ ਹੈਗੀ ਆ ਜੀ ਇੱਕ ਕਿਲੋ ਘਿਓ ਦੀ। ਜੇ ਕੋਈ ਇਹਨੂੰ ਥੋੜੀ ਪੰਜੀਰੀ ਨੂੰ ਢਿੱਲਾ ਜਿਹਾ ਖਾਣਾ ਪਸੰਦ ਕਰਦਾ ਵਾ, ਯਾਨੀ ਕਿ ਥੋੜਾ ਘਿਓ ਵੱਧ, ਤੇ ਫੇਰ ਇਹ ਬਣਦੀ ਹੈ ਜੀ ਤਿੰਨ ਕਿਲੋ ਪੰਜੀਰੀ। ਤੇ ਜੇਕਰ ਇੱਕ ਕਿਲੋ ਘਿਓ ਦੇ ਵਿੱਚ ਤੁਸੀਂ ਥੋੜੀ ਸੁੱਕ ਭਰੋਲੀ ਜੀ, ਕਿਉਂਕਿ ਜ਼ਿਆਦਾ ਕਈ ਲੋਕ ਘਿਓ ਖਾਣਾ ਪਸੰਦ ਨਹੀਂ ਕਰਦੇ, ਫਿਰ ਸਾਢੇ ਤਿੰਨ ਕਿਲੋ ਜਿਹੜੀ ਬਣ ਜਾਂਦੀ ਹੈ। ਉਹ ਤੁਹਾਡੀ ਇੱਛਾ ਅਨੁਸਾਰ ਆ ਕਿ ਤੁਸੀਂ ਉਹਦੇ ਵਿੱਚ ਵੀ ਥੋੜਾ ਜਿਹਾ ਆਟਾ ਹੋਰ ਮਿਕਸ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਸੁੱਕ ਭਰੋਲੀ ਜਿੱਦਾਂ ਦੀ ਤੁਹਾਨੂੰ ਤੁਸੀਂ ਹਜ਼ਮ ਕਰ ਸਕਦੇ ਹੋ। ਤੇ ਇੱਕ ਪੰਜੀਰੀ ਖਾਣ ਦਾ ਤਰੀਕਾ ਵੀ ਹੁੰਦਾ ਵਾ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਬਹੁਤ ਲੋਕ ਕਹਿੰਦੇ ਨੇ ਕਿ ਸਾਨੂੰ ਪੰਜੀਰੀ ਖਾਣ ਦੇ ਨਾਲ ਆਹ ਪ੍ਰੋਬਲਮ ਆ ਗਈ, ਆਹ ਪ੍ਰੋਬਲਮ ਆ ਗਈ ਜੀ, ਫੈਟ ਵੱਧ ਗਈ ਜੀ। ਕਿਉਂਕਿ ਆਪਾਂ ਲੋਕ ਕੀ ਕਰਦੇ ਆ, ਪੰਜੀਰੀ ਜਿਹੜੀ ਹੈ ਨਾ, ਉਹ ਗਲਤ ਤਰੀਕੇ ਨਾਲ ਖਾਂਦੇ ਆ। ਕਿਸ ਤਰ੍ਹਾਂ ਆਪਾਂ ਨੂੰ ਖਾਣੀ ਚਾਹੀਦੀ, ਉਹ ਅੱਗੇ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜਿਹੜਾ ਜਿਹੜਾ ਆਪਾਂ ਸਮਾਨ ਲਿਆ, ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਜਦੋਂ ਪੰਜੀਰੀ ਦਾ ਨਾਂ ਆਉਂਦਾ ਤੇ ਜ਼ਿਆਦਾਤਰ ਲੋਕ ਕੀ ਕਰਦੇ ਨੇ, ਇਦਾਂ ਡਰਾਈ ਫਰੂਟ ਵਗੈਰਾ ਪਾ ਕੇ ਚਲੋ ਜੀ ਪੰਜੀਰੀ ਬਣ ਗਈ ਹੈ। ਪਰ ਪੰਜੀਰੀ ਜਿਹੜੀ ਖਾਸ ਕਰਕੇ ਬੱਚੇ ਦੀ ਮਾਂ ਵਾਸਤੇ ਬਣਾਉਣੀ ਆ, ਚਾਹੇ ਮਹਿਲਾਵਾਂ ਵਾਸਤੇ ਸਪੈਸ਼ਲ ਬਣਾਉਣੀ, ਤਾਂ ਉਹਦੇ ਵਿੱਚ ਇਹ ਜਿਹੜੀਆਂ ਸਾਰੀਆਂ ਜੜੀ ਬੂਟੀਆਂ ਪੈਂਦੀਆਂ ਨੇ। ਇਹਦਾ ਆਪਾਂ ਕੱਲੇ ਕੱਲੇ ਦਾ ਨਾਂ ਦੱਸਾਂਗੇ ਜੀ। ਇਹ ਹੈਗੀ ਆ ਲੋਧ ਪਠਾਣੀ। ਲੋਧ ਪਠਾਣੀ ਤੁਸੀਂ ਪੰਸਾਰੀ ਵਾਲੀ ਦੁਕਾਨ ਤੋਂ ਜਾ ਕੇ ਸਪੈਸ਼ਲ ਮੰਗਣੀ ਆ। ਇਹ ਜਿਹੜੀ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਆ। ਉਹਦੇ ਨਾਲ ਨਾਲ ਹੀ ਆ ਜਾਂਦੀ ਹੈ ਜੀ ਕਮਰ ਕਸ। ਕਮਰ ਕਸ ਮਤਲਬ ਇਹਦਾ ਨਾਂ ਹੀ ਕਮਰ ਕਸ ਆ। ਇਹ ਕਮਰ ਵਾਸਤੇ ਜੇਕਰ ਤੁਸੀਂ ਪੰਜੀਰੀ ਬਣਾ ਰਹੇ ਹੋ ਤੇ ਬਹੁਤ ਹੀ ਜ਼ਰੂਰੀ ਹੁੰਦਾ ਇਹਦੇ ਵਿੱਚ ਇਹ ਕਮਰ ਕਸ ਪਾਉਣਾ। ਇਹ ਆਪਾਂ ਕਮਰ ਕਸ ਲਈ ਆ। ਇੱਕ ਕਿਲੋ ਘਿਓ ਦੇ ਵਿੱਚ ਤੁਸੀਂ ਪੱਚੀ ਪੱਚੀ ਗ੍ਰਾਮ ਜਿਹੜੀ ਹੈ ਜਿਹੜਾ ਸਮਾਨ ਪਾਉਣਾ, ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਆ। ਤੇ ਇੱਧਰ ਆ ਗਿਆ ਜੀ ਸੋਏ। ਸੋਏ ਜਿਹੜੇ ਆ, ਉਹ ਸਰੀਰ ਦੀ ਵਾਈ ਨੂੰ ਖਤਮ ਕਰਦੇ ਆ। ਜਿਹੜੇ ਵਾਈ ਕਰਕੇ ਦਰਦ ਹੁੰਦੇ ਆ ਨਾ, ਤੇ ਤੁਸੀਂ ਸੋਏ ਜ਼ਰੂਰ ਪਾਇਓ ਜੀ। ਕਈ ਲੋਕ ਜਾਣਦੇ ਵੀ ਨਹੀਂ ਸੋਏ ਕੀ ਹੁੰਦੇ ਆ। ਇਹ ਵੀ ਤੁਹਾਨੂੰ ਪੰਸਾਰੀ ਦੁਕਾਨ ਤੋਂ ਮਿਲ ਜਾਣਗੇ। ਹਰੇ ਸੋਏ ਵੀ ਹੁੰਦੇ ਆ, ਉਹ ਆਪਾਂ ਸਾਗ 'ਚ ਪਾਉਂਦੇ ਹੁੰਦੇ ਆ। ਤੇ ਇਹ ਹੈਗੇ ਸੁੱਕੇ ਸੋਏ। ਤੇ ਇੱਧਰ ਆ ਜਾਂਦੀ ਹੈ ਜੀ ਭਖੜਾ। ਭਖੜੇ ਦੇ ਜਿਹੜੇ ਬਹੁਤ ਜ਼ਿਆਦਾ ਫਾਇਦੇ ਹੁੰਦੇ, ਇੱਕ ਸਪੈਸ਼ਲ ਭਖੜੇ ਦੀ ਪੰਜੀਰੀ ਹੀ ਬਣਦੀ ਆ, ਜਿਹੜੀ ਕਿ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਵਧੀਆ ਹੁੰਦੀ ਆ। ਜੇਕਰ ਤੁਸੀਂ ਇਹ ਵੀ ਪੰਜੀਰੀ ਬਣਾ ਰਹੇ ਹੋ ਤੇ ਉਹਦੇ ਵਿੱਚ ਭਖੜਾ ਜਿਹੜਾ ਪੱਚੀ ਗ੍ਰਾਮ ਜ਼ਰੂਰ ਪਾਇਓ ਜੇ। ਤੇ ਨਾਲ ਇਹ ਹੈਗੀਆਂ ਜੀ ਚਾਰੇ ਗੋਂਦਾਂ। ਗੋਂਦਾਂ ਜਿਹੜੀਆਂ, ਪੰਜੀਰੀ ਕੋਈ ਵੀ ਤੁਸੀਂ ਬਣਾਓ, ਚਾਹੇ ਬੱਚਿਆਂ ਵਾਸਤੇ ਬਣਾ ਰਹੇ ਹੋ, ਚਾਹੇ ਬਜ਼ੁਰਗਾਂ ਵਾਸਤੇ ਬਣਾ ਰਹੇ ਹੋ, ਜਵਾਨਾਂ ਵਾਸਤੇ, ਬੰਦਿਆਂ ਵਾਸਤੇ, ਬੁੜੀਆਂ ਵਾਸਤੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਪੰਜੀਰੀ ਬਣਾ ਰਹੇ ਹੋ ਤੇ ਉਹਦੇ ਵਿੱਚ ਇਹ ਜਿਹੜੀਆਂ ਗੋਂਦਾਂ ਹੁੰਦੀਆਂ, ਇਹ ਜ਼ਰੂਰ ਪਾਇਆ ਕਰੋ। ਇਹ ਤੁਸੀਂ ਜ਼ਿਆਦਾਤਰ ਪੰਸਾਰੀ ਵਾਲੇ ਤੋਂ ਸਾਬਤ ਹੀ ਲੈ ਕੇ ਆਓ ਤੇ ਚੰਗੀ ਗੱਲ ਆ, ਕਿਉਂਕਿ ਪੀਸੀ ਦੇ ਵਿੱਚ ਨਾ ਕੋਈ ਪਤਾ ਨਹੀਂ ਹੁੰਦਾ ਵੀ ਕੀ ਉਹਨਾਂ ਨੇ ਪੀਸਿਆ ਹੁੰਦਾ। ਇਸ ਕਰਕੇ ਜਿਹੜੀ ਤੁਸੀਂ ਸਾਬਤ ਹੈ ਚਾਰੇ ਗੋਂਦਾਂ ਲੈ ਕੇ ਆਉਣੀ ਆ। ਤੇ ਇੱਧਰ ਆ ਗਈ ਹੈ ਜੀ ਸੁੰਢ। ਸੁੰਢ ਦੇ ਗੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਰਦੀ ਵਿੱਚ ਸੁੰਢ ਖਾਣਾ ਕਿੰਨਾ ਜ਼ਰੂਰੀ ਹੁੰਦਾ ਵਾ। ਪਹਿਲੀਆਂ ਬੀਬੀਆਂ ਮਾਈਆਂ ਜਿਹੜੀਆਂ ਹੁੰਦੀਆਂ ਨਾ, ਵੈਸੇ ਕੱਲੀ ਸੁੰਢ ਹੀ ਬਣਾ ਕੇ ਖਾਂਦੀਆਂ ਹੁੰਦੀਆਂ ਸੀਗੀਆਂ। ਇਹ ਸੁੰਢ ਆਪਾਂ ਇਹਦੇ ਵਿੱਚ ਪਾਉਣੀ ਆ। ਤੇ ਨਾਲ ਆ ਗਿਆ ਜੀ ਇੱਧਰ ਪੱਚੀ ਗ੍ਰਾਮ ਖਸਖਸ।
ਖਸਖਸ ਜਿਹੜੀ ਆ ਉਹ ਨਜ਼ਲੇ ਜ਼ੁਕਾਮ ਵਾਸਤੇ ਜਾਂ ਸਿਰ ਦੀ ਕਮਜ਼ੋਰੀ ਵਾਸਤੇ ਬਹੁਤ ਵਧੀਆ ਹੁੰਦੀ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਤੇ ਇੱਧਰ ਪਾ ਰਹੇ ਹਾਂ ਜੀ ਇਹਦੇ ਵਿੱਚ ਆਪਾਂ ਪੱਚੀ ਗ੍ਰਾਮ ਸੌਂਫ ਤੇ ਪੱਚੀ ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਅਜਵੈਨ। ਤੇ ਅੱਗੇ ਆ ਜਾਂਦੇ ਜੀ ਇਹ ਫੁੱਲ ਮਖਾਣੇ, ਇਹ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕਿਲੋ। ਇਹ ਹੁਣ ਤੁਸੀਂ ਕਹੋਗੇ ਵੀ ਤੁਹਾਡਾ ਕੌਲਾ ਤੇ ਛੋਟਾ ਵਾ, ਦੇਖੋ ਜਿੰਨਾ ਸਮਾਨ ਜਿਹੜਾ ਮੇਰੇ ਕੋਲ ਭਾਂਡਾ ਹੈਗਾ ਸੀ ਮੈਂ ਰੱਖਿਆ। ਆਪਾਂ ਜਿਹੜੀ ਕੁਆਂਟੀਟੀ ਤੁਹਾਨੂੰ ਦੱਸ ਰਿਹਾ ਵੀ ਇੱਕ ਕਿਲੋ ਘਿਓ 'ਚ ਕਿੰਨੀ ਪਾਉਣੀ ਹੈ ਤੁਸੀਂ, ਇਹ ਅੱਧਾ ਕਿਲੋ ਜਿਹੜੇ ਆਪਾਂ ਇਹਦੇ ਵਿੱਚ ਪੰਜ ਸੌ ਗ੍ਰਾਮ ਪਾਵਾਂਗੇ ਫੁੱਲ ਮਖਾਣੇ। ਫੁੱਲ ਮਖਾਣੇ ਜਿਹੜੇ ਹੱਡੀਆਂ ਨੂੰ ਮਜ਼ਬੂਤੀ ਦਿੰਦੇ ਨੇ, ਕੈਲਸ਼ੀਅਮ ਆਪਣੀ ਜਿਹੜੀ ਪੂਰੀ ਕਰਦੇ ਨੇ। ਤੇ ਇੱਧਰ ਆਪਣੇ ਜਿਹੜੇ ਤੁਹਾਡੇ ਮਨਪਸੰਦ ਦੇ ਨੇ ਡਰਾਈ ਫਰੂਟ, ਕੋਈ ਵੀ ਕਾਜੂ ਬਦਾਮ ਤੁਸੀਂ ਪਾਉਣੇ ਆ। ਇਹ ਲੈ ਜੀ ਆਪਾਂ ਇਹਦੇ ਵਿੱਚ ਕਾਜੂ, ਇਹ ਹੈਗੇ ਜੀ ਬਦਾਮ, ਇਹ ਹੈਗੇ ਅਖਰੋਟ। ਇੱਧਰ ਆ ਜਾਂਦੇ ਆ ਚਾਰੇ ਤਰ੍ਹਾਂ ਦੇ ਮਗਜ਼। ਇਹ ਮਗਜ਼ਾਂ ਦੇ ਆਪੋ ਆਪਣੇ ਸਾਰੇ ਫਾਇਦੇ ਆ, ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਖਰਬੂਜੇ ਦੇ ਬੀਜ ਵੀ ਆ, ਕੱਦੂ ਦੇ ਬੀਜ ਵੀ ਆ, ਖੀਰੇ ਦੇ ਬੀਜ ਵੀ ਆ ਤੇ ਜਿਹੜਾ ਇਹ ਸਨਫਲਾਵਰ ਦੇ ਬੀਜ ਵੀ ਆ। ਤੇ ਨਾਲ ਇੱਕ ਪਾਵਾਂਗੇ ਇਹਦੇ ਵਿੱਚ ਆਪਾਂ ਜੁੱਟ। ਤੇ ਇਹ ਹੈਗੀਆਂ ਜੀ ਦਾਖਾਂ, ਜਿਹਨੂੰ ਆਪਾਂ ਸੌਗੀ ਬੋਲਦੇ ਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਸਾਰੇ ਸਮਾਨ ਨੂੰ ਜਿਹੜਾ ਆਪਾਂ ਬਣਾਉਣਾ ਵਾ ਉਹ ਗਾਂ ਦੇ ਘਿਓ ਦੇ ਵਿੱਚ, ਕਿਉਂਕਿ ਗਾਂ ਦਾ ਘਿਓ ਜਿਹੜਾ ਉਹ ਠੰਡਾ ਹੁੰਦਾ ਵਾ। ਇਹਦੇ ਵਿੱਚ ਤੁਸੀਂ ਬਣਾਓਗੇ ਨਾ ਤੇ ਜਿਵੇਂ ਇਹਨਾਂ ਚੀਜ਼ਾਂ ਸਾਰੀਆਂ ਦੀ ਜਿਹੜੀ ਗਰਮੈਸ਼ ਆ ਉਹ ਪੂਰੀ ਬੈਲੈਂਸ ਹੋ ਜਾਊਗੀ। ਇਹ ਤੁਸੀਂ ਗਾਂ ਦਾ ਘਿਓ ਇੱਕ ਕਿਲੋ ਲੈਣਾ ਤੇ ਇਹਦੇ ਵਿੱਚ ਮਿਠਾਸ ਵਾਸਤੇ ਤੁਸੀਂ ਸਰੀਰ ਨੂੰ ਪੂਰਾ ਫਾਇਦਾ ਦੇਣਾ ਤੇ ਪਾਇਓ ਤੁਸੀਂ ਦੇਸੀ ਸ਼ੱਕਰ, ਚਾਹੇ ਤੁਸੀਂ ਜਿਹੜੀ ਬੂਰਾ ਦੇਸੀ ਖੰਡ ਹੁੰਦੀ ਹੈ ਨਾ ਉਹ ਤੁਸੀਂ ਪਾ ਸਕਦੇ ਹੋ। ਜਿਹੜੀ ਨਾਰਮਲ ਬੂਰਾ ਖੰਡ ਹੁੰਦੀ ਹੈ ਉਹ ਨਹੀਂ ਪਾਉਣੀ, ਜਿਹੜੀ ਦੇਸੀ ਖੰਡ ਹੁੰਦੀ ਆ ਉਹ ਪਾਇਓ, ਚਾਹੇ ਦੇਸੀ ਸ਼ੱਕਰ ਪਾਇਓ। ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ, ਟੇਸਟ ਦੇ ਨਾਲ ਨਾਲ ਇਹ ਫਾਇਦੇਮੰਦ ਵੀ ਹੁੰਦੀ ਆ, ਕਿਉਂਕਿ ਚੀਨੀ ਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਬਹੁਤ ਜ਼ਿਆਦਾ ਰੋਗ ਲੱਗਦੇ ਆ। ਇਸ ਕਰਕੇ ਤੁਸੀਂ ਇਹਦੇ ਵਿੱਚ ਜਿਹੜੀ ਇਹ ਦੇਸੀ ਸ਼ੱਕਰ ਪਾਉਣੀ ਆ। ਤੇ ਇੱਧਰ ਆਪਾਂ ਲਿਆ ਜੀ ਭੁੱਜੇ ਚਣਿਆਂ ਦਾ ਆਟਾ ਤੇ ਨਾਲ ਲਈ ਜੀ ਆਪਾਂ ਭੁੱਜੀ ਮੂੰਗੀ, ਕਿਉਂਕਿ ਜਦੋਂ ਔਰਤਾਂ ਵਾਸਤੇ ਪੰਜੀਰੀ ਬਣਾਉਣੀ ਹੈ ਨਾ ਤੇ ਭੁੱਜੀ ਮੂੰਗੀ ਜਿਹੜੀ ਪਾਉਣਾ ਬਹੁਤ ਜ਼ਰੂਰੀ ਹੁੰਦਾ ਵਾ। ਵੈਸੇ ਤੁਸੀਂ ਇਸੇ ਚਣੇ ਦੀ ਥਾਂ ਤੇ ਆਟਾ ਵੀ ਪਾ ਸਕਦੇ ਹੋ, ਪਰ ਜਿਹੜੇ ਕਸਟਮਰ ਨੇ ਸਾਡੇ ਕੋਲ ਮੰਗਾਈ ਆ ਉਹਨਾਂ ਨੂੰ ਵੀਟ ਤੋਂ ਅਲਰਜੀ, ਇਸ ਕਰਕੇ ਆਪਾਂ ਇਹਦੇ ਵਿੱਚ ਚਣੇ ਦਾ ਆਟਾ ਪਾ ਰਹੇ ਹਾਂ। ਇਹ ਚਣੇ ਤੇ ਮੂੰਗੀ ਦੇ ਆਟੇ ਤੋਂ ਆਪਾਂ ਜਿਹੜੀ ਪੰਜੀਰੀ ਤਿਆਰ ਕਰਨੀ ਆ। ਪੰਜੀਰੀ ਕਿਸ ਤਰ੍ਹਾਂ ਤਿਆਰ ਕਰਨੀ ਆ ਇਹ ਪਹਿਲਾਂ ਵੀ ਆਪਾਂ ਕਈ ਵਾਰ ਵੀਡੀਓ ਬਣਾ ਕੇ ਪਾਈ ਆ ਤੇ ਅੱਜ ਆਪਾਂ ਜਿਹੜੀ ਇਹ ਥੋੜਾ ਥੋੜਾ ਸ਼ਾਰਟ ਲਵਾਂਗੇ। ਤੇ ਪੰਜੀਰੀ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਜੀ ਇਹ ਤੁਸੀਂ ਅੱਗੇ ਸਾਰਾ ਵੀਡੀਓ 'ਚ ਵੇਖ ਲੈਣਾ ਵਾ ਵੀ ਇਹ ਸਾਰੀਆਂ ਚੀਜ਼ਾਂ ਆਪਾਂ ਭੁੰਨਾਂਗੇ। ਜਿਹੜੀਆਂ ਸਾਬਤ ਚੀਜ਼ਾਂ ਨੇ ਇਹਨਾਂ ਨੂੰ ਪਹਿਲਾਂ ਆਪਾਂ ਘਿਓ ਦੇ ਵਿੱਚ ਫਰਾਈ ਕਰਨਾ ਵਾ ਤੇ ਫਿਰ ਇਹਨਾਂ ਨੂੰ ਆਪਾਂ ਪੀਸਣਾ ਵਾ ਤੇ ਇਹ ਸਾਰੀਆਂ ਚੀਜ਼ਾਂ ਵੀ ਆਪਾਂ ਇਹਦੇ ਵਿੱਚ ਪੀਸ ਕੇ ਪਾਵਾਂਗੇ, ਸਾਰਾ ਕੁਝ ਪੀਸ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਇੱਥੇ ਇੱਕ ਵਾਰੀ ਆਪਾਂ ਤੁਹਾਨੂੰ ਯਾਦ ਕਰਾ ਦਿੰਦੇ ਹਾਂ ਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਹੋ ਜਿਹੀ ਜਾਣਕਾਰੀ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਬੈਲ ਬਟਨ ਵੀ ਦਬਾਉਣਾ ਨਾ ਭੁੱਲਿਓ ਜੇ। ਤੇ ਫਿਰ ਇੱਕ ਵਾਰੀ ਆਪਾਂ ਤੁਹਾਨੂੰ ਕਹਿ ਦਿੰਦੇ ਹਾਂ ਕਿ ਜੇਕਰ ਤੁਸੀਂ ਘਰ ਬੈਠੇ ਸਾਡੇ ਕੋਲ ਮੰਗਾਉਣਾ ਚਾਹੁੰਦੇ ਹੋ ਸ਼ੁੱਧ ਗਾਂ ਦੇ ਘਿਓ ਦੇ ਵਿੱਚ ਪੰਜੀਰੀ, ਸਾਰਾ ਸਮਾਨ ਜਿੰਨਾ ਤੁਹਾਨੂੰ ਵੀਡੀਓ 'ਚ ਦਿਖਾਇਆ ਗਿਆ ਇਹ ਸਾਰਾ ਸਮਾਨ ਉਹਦੇ ਵਿੱਚ ਪਾਇਆ ਜਾਊਗਾ ਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰ ਸਕਦੇ ਹੋ। ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ, ਉਹ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ ਇਹਨੂੰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਪੰਜੀਰੀ ਬਣਾਉਣ ਵਾਸਤੇ ਆਪਾਂ ਘਿਓ ਜਿਹੜਾ ਗਰਮ ਰੱਖਤਾ ਸੀਗਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਸਭ ਤੋਂ ਪਹਿਲਾਂ ਕਮਰਕਸ, ਨਾਲ ਆਪਾਂ ਇਹ ਪਾ ਦਾਂਗੇ ਲੋਧ ਪਠਾਣੀ, ਇਹ ਸੁੰਢ, ਸੋਏ, ਭਖੜਾ, ਇਹ ਗੂੰਦਾਂ ਚਾਰੇ ਤੇ ਨਾਲੇ ਖਸਖਸ ਤੇ ਜੀ ਸੌਂਫ ਜਵੈਣ। ਇਹਨਾਂ ਸਾਰਿਆਂ ਨੂੰ ਆਪਾਂ ਘੱਟ ਸੇਕ ਤੇ ਜਿਹੜਾ ਹੌਲੀ ਹੌਲੀ ਭੁੰਨਾਂਗੇ ਪਹਿਲਾਂ, ਕਿਉਂਕਿ ਆਟਾ ਆਪਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਆ। ਮੂੰਗੀ ਪਹਿਲਾਂ ਆਪਾਂ ਭੁੰਨ ਕੇ ਜਿਹੜੀ ਪੀਸੀ ਹੋਈ ਆ ਤੇ ਜਿਹੜੇ ਚਣੇ ਆ ਉਹ ਪਹਿਲਾਂ ਆਲਰੇਡੀ ਭੁੱਜੇ ਹੁੰਦੇ ਆ। ਇਹਨਾਂ ਜੜੀ ਬੂਟੀਆਂ ਨੂੰ ਵੀ ਜ਼ਿਆਦਾ ਨਹੀਂ ਆਪਾਂ ਸਾੜਨਾ ਨਹੀਂ ਆ, ਨਾ ਤੇਜ਼ ਅੱਗ ਤੇ ਹੀ ਤੁਸੀਂ ਇਹਨਾਂ ਨੂੰ ਬਣਾਉਣਾ, ਬਸ ਮੱਠੇ ਮੱਠੇ ਸੇਕ ਤੇ ਜਿਹੜੀਆਂ ਥੋੜੀਆਂ ਥੋੜੀਆਂ ਭੁੰਨਣੀਆਂ। ਹੁਣ ਇਹ ਸਾਰੀਆਂ ਬੂਟੀਆਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਇਹ ਜਿਹੜੇ ਆ ਅਸੀਂ ਫੁੱਲ ਮਖਾਣੇ ਪੀਸੇ ਹੋਏ ਪਾ ਦਾਂਗੇ। ਤੁਸੀਂ ਇਹਨਾਂ ਨੂੰ ਸੁੱਕੇ ਵੀ ਭੁੰਨ ਸਕਦੇ ਹੋ ਤੇ ਚਾਹੇ ਤੁਸੀਂ ਇਦਾਂ ਇਹਨਾਂ ਨੂੰ ਪੀਸ ਕੇ ਫਿਰ ਇਹਦੇ ਵਿੱਚ ਘਿਓ 'ਚ ਪਾ ਕੇ ਭੁੰਨ ਸਕਦੇ ਹੋ। ਤੇ ਹੁਣ ਫੁੱਲ ਮਖਾਣੇ ਵੀ ਆਪਣੇ ਭੁੱਜ ਚੁੱਕੇ ਆ ਤੇ ਇਹ ਜਿਹੜਾ ਖੋਪਾ ਸੀਗਾ ਤੇ ਨਾਲ ਜਿਹੜੇ ਆਪਾਂ ਲਏ ਸੀਗੇ ਕਾਜੂ ਬਦਾਮ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਸੌਗੀ। ਇਹ ਸਾਰਾ ਕੁਝ ਭੁੰਨਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਜਿਹੜਾ ਮੂੰਗੀ ਦਾ ਆਟਾ ਲਿਆ ਆਪਾਂ। ਤੇ ਮੂੰਗੀ ਦਾ ਆਟਾ ਥੋੜਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਪਾ ਦੇਣਾ ਇਹਦੇ ਵਿੱਚ ਚਨੇ ਦਾ ਆਟਾ। ਹੁਣ ਇਹ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਦੇਸੀ ਸ਼ੱਕਰ। ਜੇ ਤੁਸੀਂ ਖੰਡ ਲੈ ਰਹੇ ਹੋ ਤੇ ਖੰਡ ਪਾ ਦਿਓ ਜੀ। ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਇਸ ਟਾਈਮ ਤੇ ਸੇਕ ਜਿਹੜਾ ਬਿਲਕੁਲ ਘੱਟ ਰੱਖਿਓ, ਕਿਉਂਕਿ ਜਿਹੜੀ ਇਹ ਗੁੜ ਨੂੰ ਸ਼ੱਕਰ ਨੂੰ ਨਾ ਪੱਤ ਚੜ੍ਹ ਜਾਂਦੀ ਆ ਤੇ ਫਿਰ ਥੋੜਾ ਜਿਹਾ ਨਾਲੇ ਸੇਕ ਵੱਧ ਲੱਗ ਗਿਆ ਨਾ ਤੇ ਕੌੜਾ ਟੇਸਟ ਆਉਣਾ, ਇਸ ਕਰਕੇ ਇਹਦਾ ਸੇਕ ਬਿਲਕੁਲ ਘੱਟ ਰੱਖਿਓ। ਅੱਵਲ ਜੇ ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਫਿਰ ਬੰਦ ਹੀ ਕਰ ਦਿਓ, ਕਿਉਂਕਿ ਪੰਜੀਰੀ ਦੀ ਗਰਮੈਸ਼ ਦੇ ਨਾਲ ਹੀ ਇਹਨੇ ਮਿਕਸ ਹੋ ਜਾਣਾ। ਤੇ ਲਓ ਜੀ, ਆਪਣੀ ਇਹ ਜਿਹੜੀ ਆ ਕਮਰ ਦੇ ਵਾਸਤੇ ਸਪੈਸ਼ਲ ਪੰਜੀਰੀ ਬਣ ਕੇ ਰੈਡੀ ਹੋ ਚੁੱਕੀ ਆ। ਇਹਨੂੰ ਹੁਣ ਆਪਾਂ ਖਾਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੇ ਪੰਜੀਰੀ ਆਪਣੀ ਰੈਡੀ ਹੋ ਚੁੱਕੀ ਹੈ ਜੀ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਤੁਹਾਨੂੰ ਖਾਣ ਦਾ ਤਰੀਕਾ ਆਪਾਂ ਦੱਸਦੇ ਹਾਂ ਕਿ ਜਦੋਂ ਆਪਾਂ ਲੋਕ ਪਤਾ ਕੀ ਕਰਦੇ, ਪੰਜੀਰੀ ਵੇਖ ਕੇ ਸਵੇਰੇ ਆਪਾਂ ਇੱਕ ਲੈਂਦੇ ਹਾਂ ਚਾਹ ਦਾ ਗਲਾਸ ਤੇ ਨਾਲ ਆਪਾਂ ਨਾ ਇੱਕ ਕੌਲੀ ਪੰਜੀਰੀ ਦੀ ਭਰ ਲੈਂਦੇ ਹਾਂ ਵੀ ਚਲੋ ਰੋਟੀ ਨਾ ਬਣਾਉਣੀ ਪਊਗੀ। ਪਰ ਇਹ ਜਿਹੜੀ ਚੀਜ਼ ਹੈ ਇੱਕ ਦਵਾਈ ਵਾਂਗੂ ਖਾਣ ਵਾਸਤੇ ਹੁੰਦੀ ਆ। ਇਹਨੂੰ ਤੁਸੀਂ ਜਿਹੜੇ ਛੋਟੇ ਚਮਚ ਹੁੰਦੇ ਆਪਣੇ ਖਾਣੇ ਵਾਲੇ, ਉਹ ਤੁਸੀਂ ਵੱਧ ਤੋਂ ਵੱਧ ਤਾਂ ਚਾਰ ਚਮਚ ਤੁਸੀਂ ਖਾ ਸਕਦੇ ਹੋ ਡੇਲੀ। ਤੁਸੀਂ ਇਹਨੂੰ ਖਾਓ, ਜੇ ਦੁੱਧ ਪੀਂਦੇ ਹੋ ਤੇ ਦੁੱਧ ਦੇ ਨਾਲ, ਤੇ ਜੇਕਰ ਤੁਸੀਂ ਚਾਹ ਪੀਂਦੇ ਹੋ ਤੇ ਚਾਹ ਦੇ ਨਾਲ ਤੁਸੀਂ ਇਹਦਾ ਇਸਤੇਮਾਲ ਕਰੋ। ਤੇ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਇਹ ਜਿਹੜੀ ਤੁਹਾਡੀ ਕਮਰ ਦੀ ਦਰਦ ਆ ਉਹ ਛੂ ਮੰਤਰ ਹੋ ਜਾਣੀ, ਕਿਉਂਕਿ ਜੜੀ ਬੂਟੀਆਂ ਵਾਲੀ ਪੰਜੀਰੀ ਆ ਇਹ। ਤੁਸੀਂ ਜਿਹੜੀ ਆ ਥੋੜੀ ਥੋੜੀ ਹੀ ਦਵਾਈ ਸਮਝ ਕੇ ਹੀ ਖਾਓ। ਜੇਕਰ ਦੂਸਰੀ ਤੁਸੀਂ ਨਾਰਮਲ ਪੰਜੀਰੀ ਬਣਾਉਂਦੇ ਹੋ ਤਾਂ ਤੁਹਾਡੀ ਇੱਛਾ, ਜਿੰਨਾ ਤੁਹਾਡਾ ਸਰੀਰ ਹਜਮ ਕਰ ਸਕਦਾ ਤੁਸੀਂ ਉਨੀ ਖਾ ਸਕਦੇ ਹੋ।
ਪਰ ਇਹੋ ਜਿਹੀ ਜਿਹੜੀ ਪੰਜੀਰੀ ਆ, ਉਹ ਇੱਕ ਮੈਡੀਸਨ ਹੁੰਦੀ ਹੈ, ਇੱਕ ਦਵਾਈ ਹੁੰਦੀ ਆ। ਉਹਨੂੰ ਦਵਾਈ ਦੇ ਰੂਪ ਦੇ ਵਿੱਚ ਹੀ ਤੁਸੀਂ ਇਸਤੇਮਾਲ ਕਰਿਆ ਕਰੋ ਤੇ ਫੇਰ ਹੀ ਉਹ ਜਿਹੜਾ ਕੰਮ ਆਪਣੇ ਸਰੀਰ ਤੇ ਕਰਦੀ ਆ। ਇਹ ਤੁਸੀਂ ਖਾਂਦੇ ਰਹੋਗੇ। ਇਹਦਾ ਇਹ ਮਤਲਬ ਨਹੀਂ ਹੈ ਵੀ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈ ਤੇ ਚਲੋ ਜੀ ਦਰਦ ਖਤਮ ਹੋ ਗਈ, ਇਦਾਂ ਨਹੀਂ ਆਪਾਂ ਕਹਿੰਦੇ। ਤੁਸੀਂ ਇਹਨੂੰ ਆਪਣੇ ਡਾਈਟ ਦੇ ਵਿੱਚ ਸਰਦੀਆਂ ਸਰਦੀਆਂ ਸ਼ਾਮਲ ਰੱਖੋ। ਹਾਂ, ਜੇਕਰ ਤੁਹਾਨੂੰ ਪਚਦੀ ਹੈ ਤੇ ਗਰਮੀ ਦੇ ਵਿੱਚ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਜੇਕਰ ਤੁਸੀਂ ਗਰਮੀ 'ਚ ਇਹਨੂੰ ਬਣਾ ਕੇ ਖਾਣਾ ਵਾ ਤੇ ਤੁਸੀਂ ਜੜੀ ਬੂਟੀਆਂ ਜਿਹੜੀ ਉਹਦੀ ਥੋੜੀ ਕੁਆਂਟੀਟੀ ਘਟਾ ਦਿਓ ਤੇ ਜਿਹੜੇ ਕਾਜੂ ਬਦਾਮ ਆਪਾਂ ਇਹਦੇ ਵਿੱਚ ਗਰਮ ਪਾਏ ਆ, ਉਹਨਾਂ ਦੀ ਵੀ ਥੋੜੀ ਜਿਹੀ ਜਿਹੜੀ ਮਾਤਰਾ ਤੁਸੀਂ ਘਟਾ ਕੇ ਤੇ ਇਹਨੂੰ ਦਵਾਈ ਰੂਪ ਵਿੱਚ ਤੁਸੀਂ ਗਰਮੀਆਂ ਸਰਦੀਆਂ ਜਿਹੜੀਆਂ ਖਾ ਸਕਦੇ ਹੋ। ਤੇ ਜਿਨ੍ਹਾਂ ਭੈਣਾਂ ਨੂੰ ਜਿਵੇਂ ਕਮਰ ਦੀ ਪ੍ਰੋਬਲਮ ਆ, ਚਾਹੇ ਲਕੋਰੀਆ ਦੀ ਪ੍ਰੋਬਲਮ ਆ, ਚਾਹੇ ਹੋਰ ਵੀ ਜੇ ਕੋਈ ਤੁਹਾਨੂੰ ਪੇਟ ਦੀ ਪ੍ਰੋਬਲਮ ਆ, ਤੇ ਤੁਸੀਂ ਇਹ ਜਿਹੜੀ ਚੀਜ਼ ਬਣਾ ਕੇ ਖਾਓ ਤੇ ਤੁਹਾਡੀ ਹੌਲੀ ਹੌਲੀ ਜਿਹੜੀ ਦਰਦ ਆ ਉਹ ਖਤਮ ਹੋ ਜਾਣੀ ਆ। ਹੁਣ ਇਹ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਆਪਾਂ ਵੀਡੀਓ ਦੱਸ ਦਿੱਤੀ ਆ। ਹਾਂ, ਇਹਦੇ ਵਿੱਚ ਆਟੇ ਦੀ ਮਾਤਰਾ ਨਹੀਂ ਆਪਾਂ ਤੁਹਾਨੂੰ ਦੱਸੀ। ਤੁਸੀਂ ਇਹਦੇ ਵਿੱਚ ਅੱਧਾ ਕਿਲੋ ਛੋਲੇ ਲੈਣੇ ਨੇ ਤੇ ਪਾਈਆ ਤੁਸੀਂ ਇਹਦੇ ਵਿੱਚ ਮੂੰਗੀ ਦਾ ਆਟਾ ਲੈਣਾ ਵਾ, ਚਾਹੇ ਮੂੰਗੀ ਜਿਹੜੀ ਆ ਉਹ ਤੁਸੀਂ ਲੈਣੀ ਆ, ਉਹਨੂੰ ਭੁੰਨ ਕੇ ਫਿਰ ਤੁਸੀਂ ਉਹਦਾ ਆਟਾ ਤਿਆਰ ਕਰ ਲਿਓ ਤੇ ਇੱਕ ਕਿਲੋ ਘਿਓ ਦੇ ਵਿੱਚ ਇਹ ਸਾਰਾ ਕੁਝ ਪਾਉਣਾ ਵਾ। ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਕਈ ਲੋਕ ਬਹੁਤ ਘੱਟ ਖਾਂਦੇ ਆ ਤੇ ਕਈ ਲੋਕ ਜਿਹੜੇ ਵੱਧ ਖਾਂਦੇ ਆ, ਉਹ ਆਪਦੀ ਤੁਸੀਂ ਇੱਛਾ ਅਨੁਸਾਰ ਇਹਦੇ ਵਿੱਚ ਪਾ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਕੋਲ ਮੰਗਵਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਬਾਕੀ ਇਹ ਸਾਰਾ ਆਪਾਂ ਡਿਟੇਲ 'ਚ ਇਹਦੇ ਵਿੱਚ ਦੱਸਤਾ। ਜੇ ਤੁਸੀਂ ਘਰੇ ਵੀ ਬਣਾਉਣਾ ਚਾਹੁੰਦੇ ਹੋ ਤੇ ਸਾਰਾ ਕੁਝ ਆਪਾਂ ਦੱਸ ਚੁੱਕੇ ਹਾਂ, ਤੁਸੀਂ ਆਪਣੇ ਘਰੇ ਵੀ ਬਣਾ ਸਕਦੇ ਹੋ। ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।